ਪੰਜਾਬ ਦੀਆਂ ਸਰਕਾਰੀ ਬੱਸਾਂ ਨੂੰ ਲੈ ਕੇ ਸਰਕਾਰ ਨੇ ਕਰਤਾ ਇਹ ਵੱਡਾ ਐਲਾਨ। ਸਫ਼ਰ ਕਰਨ ਵਾਲੇ ਜਲਦੀ ਦੇਖ ਲਵੋ ਇਹ ਖਬਰ, ਸਰਕਾਰ ਨੇ ਲੈ ਲਿਆ ਇਹ ਨਵਾਂ ਫੈਸਲਾ। ਜੀ ਹਾਂ, ਪੰਜਾਬ ਦਾ ਟਰਾਂਸਪੋਰਟ ਵਿਭਾਗ ਵੱਡਾ ਕਦਮ ਚੁੱਕਣ ਜਾ ਰਿਹਾ ਹੈ। ਦੱਸਣਯੋਗ ਹੈ ਕਿ ਟਰਾਂਸਪੋਰਟ ਮੰਤਰੀ ਲਾਲਾਜੀਤ ਭੁੱਲਰ ਨੇ ਇੱਕ ਜਨਵਰੀ ਨੂੰ ਲੈ ਕੇ ਸਰਕਾਰੀ ਬੱਸਾਂ ਲਈ ਵੱਡਾ ਐਲਾਨ ਕੀਤਾ ਗਿਆ ਹੈ, ਜਿਸ ਦੇ ਚੱਲਦੇ ਲੋਕਾਂ ਨੂੰ ਹੁਣ ਇਹ ਟੈਨਸ਼ਨ ਬਣੀ ਹੋਈ ਹੈ ਕਿ ਕਿਤੇ ਜਿਹੜੇ ਕਿਰਾਏ ਆ ਉਹ ਦੁਬਾਰਾ ਤਾਂ ਨਹੀਂ ਲਾਗੂ ਹੋ ਜਾਣਗੇ। ਤਾਂ ਇਸ ਤਰ੍ਹਾਂ ਦੀ ਕੋਈ ਵੀ ਖਬਰ ਨਹੀਂ ਹੈ, ਬਲਕਿ ਲੋਕਾਂ ਦੇ ਲਈ ਚੰਗੀ ਖਬਰ ਸਾਹਮਣੇ ਆ ਰਹੀ ਹੈ। ਇਸ ਦੇ ਨਾਲ ਪੰਜਾਬ ਦੇ ਵਿੱਚ ਵਿਕਾਸ ਹੋਵੇਗਾ ਤੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੇਗੀ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਤੁਹਾਨੂੰ ਆਸਾਨੀ ਹੋਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਭਾਗ ਵੱਲੋਂ ਪੰਜ ਸੌ ਨਵੀਆਂ ਬੱਸਾਂ ਨੂੰ ਸੜਕ ਤੇ ਉਤਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਟਰਾਂਸਪੋਰਟ ਮੰਤਰੀ ਲਾਲਾਜੀਤ ਭੁੱਲਰ ਨੇ ਇੱਕ ਜਨਵਰੀ ਨੂੰ ਨਵੀਆਂ ਬੱਸਾਂ ਖਰੀਦਣ ਦੀ ਮਨਜ਼ੂਰੀ ਦੇ ਦਿੱਤੀ ਸੀ। ਪੀਆਰਟੀਸੀ ਦੋ ਸੌ ਨਵੀਆਂ ਬੱਸਾਂ ਖਰੀਦੇਗਾ, ਜਦਕਿ ਡੇਢ ਸੌ ਬੱਸਾਂ ਕਿਲੋਮੀਟਰ ਸਕੀਮ ਤਹਿਤ ਸੜਕ ਤੇ ਉਤਾਰੀਆਂ ਜਾਣਗੀਆਂ। ਸੂਤਰਾਂ ਮੁਤਾਬਕ ਪੀਆਰਟੀਸੀ ਨੂੰ ਨਵੀਆਂ ਬੱਸਾਂ ਖਰੀਦਣ ਨੂੰ ਵਿਭਾਗੀ ਮਨਜ਼ੂਰੀ ਵੀ ਮਿਲ ਗਈ ਹੈ ਤੇ ਦੋ ਸੌ ਬੱਸਾਂ ਨੂੰ ਖਰੀਦਣ ਲਈ ਟੈਂਡਰ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਬੱਸਾਂ ਨੂੰ ਖਰੀਦਣ ਦਾ ਟੈਂਡਰ ਕੱਢਿਆ ਜਾਵੇਗਾ ਤੇ ਬੱਸਾਂ ਦੀ ਸਪਲਾਈ ਹੋਣ ਤੋਂ ਬਾਅਦ ਬੱਸਾਂ ਦੀ ਬਾਡੀ ਲਗਾਉਣ ਦਾ ਟੈਂਡਰ ਕੱਢਿਆ ਜਾਵੇਗਾ। ਮੀਡੀਆ ਰਿਪੋਰਟਰਾਂ ਅਨੁਸਾਰ ਪੀਆਰਟੀਸੀ ਆਪਣੇ ਫੰਡ ਤੋਂ ਦੋ ਸੌ ਬੱਸਾਂ ਖਰੀਦੇਗੀ ਅਤੇ ਇੱਕ ਸੌ ਪੰਜਾਹ ਬੱਸਾਂ ਕਿਲੋਮੀਟਰ ਸਕੀਮ ਤਹਿਤ ਜਿਹੜੀਆਂ ਸੜਕ ਤੇ ਉਤਾਰੀਆਂ ਜਾਣਗੀਆਂ, ਜਦਕਿ ਪਨਬੱਸ ਰੋਡਵੇਜ਼ ਕਰਜ਼ਾ ਲੈ ਕੇ ਡੇਢ ਸੌ ਬੱਸਾਂ ਖਰੀਦੇਗੀ ਤੇ ਪਨਬੱਸ ਨੇ ਵੀ ਵਿਭਾਗ ਨੂੰ ਮਤਾ ਭੇਜ ਦਿੱਤਾ ਹੈ। ਹਾਲਾਂਕਿ ਅਜੇ ਤੱਕ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਹੈ ਤੇ ਪੀਆਰਟੀਸੀ ਪਨ ਬੱਸ ਜਿਹੜੀਆਂ ਨਵੀਆਂ ਬੱਸਾਂ ਨੂੰ ਚਲਾਉਣ ਦੀ ਮੰਗ ਲੰਬੇ ਸਮੇਂ ਤੋਂ ਉੱਠ ਰਹੀ ਸੀ, ਕਿਉਂਕਿ ਦੋ ਹਜ਼ਾਰ ਇੱਕੀ ਤੋਂ ਬਾਅਦ ਬੱਸਾਂ ਨਹੀਂ ਖਰੀਦੀਆਂ ਗਈਆਂ, ਜਦਕਿ ਚਾਰ ਸੌ ਬੱਸਾਂ ਕੰਡਮ ਹੋ ਚੁੱਕੀਆਂ ਹਨ। ਸੂਤਰਾਂ ਮੁਤਾਬਕ ਜਲਦੀ ਨਵੀਆਂ ਬੱਸਾਂ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਲੋਕਾਂ ਲਈ ਇੱਕ ਵੱਡੀ ਸਹੂਲਤ ਆ ਜਿਹੜੀ ਉਹ ਆਉਣ ਜਾ ਰਹੀ ਹੈ, ਕਿਉਂਕਿ ਜਿਹੜੀਆਂ ਪੀਆਰਟੀਸੀ ਬੱਸਾਂ ਸੀ ਉਹਨਾਂ ਦਾ ਜਿਹੜੀ ਹਾਲਤ ਆ ਉਹ ਕਾਫੀ ਜ਼ਿਆਦਾ ਮਾੜੀ ਹੋ ਚੁੱਕੀ ਸੀ, ਜਿਸ ਕਰਕੇ ਚਾਰ ਸੌ ਬੱਸਾਂ ਜਿਹੜੀਆਂ ਪੰਜਾਬ ਦੇ ਵਿੱਚ ਉਹ ਪੀਆਰਟੀਸੀ ਕੰਡਮ ਹੋ ਚੁੱਕੀਆਂ ਨੇ, ਜੋ ਕਿ ਸੜਕਾਂ ਤੇ ਚੱਲਣ ਦੇ ਯੋਗ ਨਹੀਂ ਰਹੀਆਂ। ਤੇ ਹੁਣ ਸਰਕਾਰ ਨੇ ਇਹ ਫੈਸਲਾ ਲਿਆ ਹੈ ਕਿ ਜਿਹੜੀਆਂ ਪੰਜ ਸੌ ਬੱਸਾਂ ਵਾ ਉਹ ਸੜਕ ਤੇ ਉਤਾਰੀਆਂ ਜਾਣਗੀਆਂ। ਟਰਾਂਸਪੋਰਟ ਵਿਭਾਗ ਆ ਜਿਹੜੇ ਉਹ ਪੰਜ ਸੌ ਨਵੀਆਂ ਬੱਸਾਂ ਖੁਦ ਜਿਹੜਾ ਪੈਸਾ ਲਾ ਕੇ ਸਰਕਾਰ ਖਰੀਦੇਗੀ ਤੇ ਇਸ ਦੇ ਨਾਲ ਜਿਹੜਾ ਆਮ ਲੋਕਾਂ ਨੂੰ ਇਹ ਸਹੂਲਤ ਮਿਲੇਗੀ ਕਿ ਉਹਨਾਂ ਨੂੰ ਨਵੀਆਂ ਬੱਸਾਂ ਦੇ ਵਿੱਚ ਸਫ਼ਰ ਕਰਨ ਨੂੰ ਮਿਲੇਗਾ, ਜਦਕਿ ਪੁਰਾਣੀਆਂ ਬੱਸਾਂ ਦੇ ਵਿੱਚ ਕੰਡਮ ਹੋਣ ਕਰਕੇ ਉਹਨਾਂ ਨੂੰ ਸਫ਼ਰ ਕਰਨ ਦੇ ਵਿੱਚ ਦਿੱਕਤ ਆਉਂਦੀ ਸੀ, ਪਰ ਹੁਣ ਜਿਹੜੀ ਲੋਕਾਂ ਦੀ ਇਹ ਸਮੱਸਿਆ ਉਹ ਦੂਰ ਹੋ ਜਾਵੇਗੀ ਤੇ ਲੋਕਾਂ ਨੂੰ ਜਿਹੜੀ ਹੁਣ ਨਵੀਆਂ ਬੱਸਾਂ ਦੇ ਬੱਸਾਂ ਦੇ ਵਿੱਚ ਜਿਹੜਾ ਆਉਣਾ ਜਾਣਾ ਉਹ ਸੌਖਾ ਹੋ ਜਾਵੇਗਾ। ਤਾਂ ਇਹ ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਲਈ ਇੱਕ ਸਹੂਲਤ ਲਿਆਂਦੀ ਜਾ ਰਹੀ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਹੋਰ ਪੰਜਾਬੀ ਅਪਡੇਟਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।